ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਮੈਂ ਰਾਤ ਵਾਲੀ ਵੀਡੀਓ ਦੱਸਿਆ ਸੀਗਾ ਵੀ ਸਾਡੇ ਮੀਂਹ ਹਨੇਰੀ ਤਿਆਰ ਹੈ। ਰਾਤ ਮੀਂਹ ਵੀ ਆਇਆ, ਹਨੇਰੀ ਵੀ ਆਈ ਚਾਰ ਤਰੀਕ ਦੀ ਰਾਤ ਨੂੰ। ਤੇ ਇਸ ਤਰ੍ਹਾਂ ਦਾ ਵਿਊ ਆ ਸਵੇਰ ਦਾ। ਮੱਝਾਂ ਨਮਾ ਦਿੱਤੀਆਂ ਨੇ, ਸਾਢੇ ਸੱਤ ਹੋ ਗਏ ਨੇ। ਅੱਜ ਛੇਤੀ ਨਿਬੜ ਗਿਆ ਕੰਮ ਤੇ ਕੱਲੀ ਮੱਝਾਂ ਥੱਲੇ ਸਫਾਈ ਰਹਿੰਦੀ ਆ, ਕਿਉਂਕਿ ਅੱਜ ਮੈਂ ਛੇਤੀ ਇਸ ਤਰ੍ਹਾਂ ਨਿਮੇੜਿਆ ਕੰਮ, ਇਸ ਤਰ੍ਹਾਂ ਕਿ ਨਿਮੇੜਿਆ ਕੰਮ। ਆਹ ਹਾਫ ਸਾਉਣੀ ਦੀ ਫਸਲ ਦੀ ਤਿਆਰੀ ਹੋ ਗਈ ਆ, ਹਾੜੀ ਦੀ ਫਸਲ।
ਤਾਂ ਪਤਾ ਨਹੀਂ ਬੰਦਾ ਨਹੀਂ ਪਤਾ।
ਲੋ ਜੀ, ਆਪਾਂ ਸਿੱਟਦੇ ਹਾਂ ਪੌਦ ਤੇ ਪੌਦ ਹੈਗੀ ਇਹ ਇੱਧਰ ਚ ਦਵਾਈ ਘੋਲੀ ਗਈ ਹੈਗੀ ਤੇ ਹੁਣ ਇਹਦੇ ਵਿੱਚ ਜੀਰੀ ਪਾਈ ਜਾਈ। ਆਪਣਾ ਘਰ ਦਾ ਬੀ ਹੈਗਾ ਜਿਹੜੀ ਆਪਾਂ ਝਾੜ ਕੇ ਰੱਖੀ ਸੀ ਸਟੋਰ ਕਰਕੇ।
ਬਸ ਨਾ ਕਰਾਂ ਪਾਣੀ।
ਬਸ ਕਰ।
ਹੋਰ ਵੀ ਇਹ ਦਵਾਈ ਨਿਕਲੂਗੀ ਫਿਰ। ਮੈਂ ਆਪਣਾ ਕੰਮ ਕਰਦੀ, ਮੱਝਾਂ ਤੋਂ ਸਫਾਈ ਕਰ।
ਗੁਰਮਨ ਝਾੜਨੀ ਜੀ ਲਿਆ ਚੱਕ ਕੇ, ਓਏ ਆ ਫੋਕੀ ਕੱਢਣੀ ਸੀ।
ਚਾਰ ਨਹੀਂ ਲਿਆ ਰੇ ਗੁਰਮਨ, ਪੇਟੀ ਥੱਲੇ ਪਿਆ ਚਾਰ ਨਾ ਚੱਕ ਲਿਆ।
ਹਾਂ, ਆਈ ਦੇ ਬਸ।
ਕਿਉਂ ਉਹਦੇ ਨਾਲ ਨੀ? ਰੱਬ ਨੀ ਖਹਿੜਾ ਛੱਡਦਾ ਮੀਂਹ ਨੇਰੀ ਦਾ। ਰੋਜ਼ ਹੀ ਨੇਰੀ ਆ ਜਾਂਦੀ ਸਾਡੇ ਤਾਂ, ਰੋਜ਼ ਹੀ ਆ ਜਾਣਾ ਮੀਂਹ, ਕੀ ਕਰੀਏ। ਲੋ ਜੀ, ਹੁਣ ਆਪਣੇ ਪੌਦ ਭਿਉਂਤੀ ਹੈਗੀ, ਵਧੀਆ ਹੋ ਜੇ, ਵਾਹਿਗੁਰੂ ਦਾ ਨਾਂ ਲੈ ਲਓ। ਜਿਹੜਾ ਕੁਛ ਕਰਨਾ ਵਾਹਿਗੁਰੂ ਨੇ ਕਰਨਾ। ਲੋ ਜੀ, ਆਪਾਂ ਖੁਰਲੀਆਂ ਸਾਫ਼ ਕਰ ਦਿੱਤੀਆਂ ਨੇ, ਮੱਝਾਂ ਨਮਾ ਦਿੱਤੀਆਂ ਨੇ। ਇੱਧਰ ਆਪਣਾ ਬਸ ਇੱਧਰ ਸਾਈਡ ਸੰਭਰਨ ਵਾਲੇ ਰਹਿ ਗਿਆ। ਰਾਤ ਮੀਂਹ ਕਰਕੇ ਮੱਝਾਂ ਅੰਦਰ ਤੀਆਂ, ਪੱਖੇ ਲੱਗੇ ਹੋਏ ਸੀ, ਹੁਣ ਬੰਨੀਆਂ ਨੇ ਅੰਦਰ ਵੀ ਜੇ ਇੱਧਰ ਬਾਸੜ ਦਾ ਮੀਂਹ ਆ ਗਿਆ ਕਚਲ ਘਾਣ ਹੋ ਜੂ। ਇੱਧਰਲੀ ਬਾਸੜ ਤਾਂ ਹੈਗੀ ਤੇ ਇੰਨੇ ਕੁ ਥਾਂ 'ਚ ਪਾਣੀ ਹੋ ਗਿਆ, ਸੁੱਕੇ ਸੁੱਕੇ ਥਾਂ ਮੈਂ ਮੱਝਾਂ ਬੰਨ ਦਿੱਤੀਆਂ। ਉਹਦੇ ਸਾਰੀ ਬਾਸੜ ਨਾਲ ਭਿੱਜ ਗਿਆ ਸੀਗਾ, ਤਾਂ ਹੀ ਕਰ ਐਂ ਕਰਕੇ ਰਾਤ ਅੰਦਰ ਬੰਨ ਦਿੱਤੀਆਂ ਨੇ ਵੀ ਬਾਸੜ ਨਾਲ ਹਨਾ ਸਾਡੇ ਨਾਲ ਖਰਾਬ ਹੋ ਜੇ। ਬਸ ਇੱਥੋਂ ਸਫਾਈ ਰਹਿ ਗਈ, ਇੱਕ ਬੱਠਲ ਗੋਹੇ ਰਹੂਗਾ ਝਾੜੂ ਲਾ ਕੇ ਖੁਰਲੀਆਂ ਸਾਰੀਆਂ ਸੰਭਰ ਦਿੱਤੀਆਂ ਨੇ। ਜਿਹੜੀ ਦਾਣੇ ਵਾਲੇ ਕੱਖ ਤੀ ਆ ਕੱਟੀਆਂ ਨੂੰ ਪਾ ਦਿੱਤੇ ਨੇ। ਅੱਜ ਆ ਕੱਟੀ ਇਸ ਤਰ੍ਹਾਂ ਮੱਚ ਰਹੀ ਆ, ਇਹਦੀ ਕਰਤੀ ਲੇਟੀ ਬੰਦ। ਸਰਦਾਰ ਜੀ ਕਹਿੰਦੇ ਹੁਣ ਲੇਟੀ ਬੰਦ ਕਰ ਦੋ। ਲੇਟੀ ਨਹੀਂ ਪਾਈ ਇਹਨੂੰ ਤਾਂ ਮੱਚੀ ਜਾਂਦੀ ਹੈ, ਰਿੰਗੀ ਜਾਂਦੀ ਹੈ ਦੇਖ ਕੇ। ਨੇ ਮੈਂ ਰੋਟੀਆਂ ਸਿੱਟ ਗਈ ਇਹਨੂੰ ਜਿਹੜੀਆਂ ਪਈਆਂ ਸੀ, ਤਾਂ ਵੀ ਰਿੰਗੀ ਜਾਂਦੀ ਹੈ ਵੀ ਜੀ ਲੇਟੀ ਨਹੀਂ ਪਾਈ ਮੈਨੂੰ। ਉਹ ਛੋਟੀ ਵਿਚਾਰੀ ਕੱਟੀ, ਉਹ ਜਿਹੜੀ ਇਹਦੇ ਨਾਲ ਖੜੀ ਆ, ਉਹ ਚੁੱਪ ਕਰੀ ਖੜੀ ਆ। ਇਹ ਥੋੜੀ ਜਿਹੀ ਜ਼ਿਆਦਾ ਮਸਤੀ ਹੋਈ ਆ।
ਜੀ ਸਰਦਾਰ ਜੀ ਮੰਜਾ ਬੁਣਨ ਲੱਗੇ ਤੇ ਇਹਨਾਂ ਤੇ ਬੈਠਿਆ ਨਹੀਂ ਗਿਆ ਫੱਟੇ ਤੇ।
ਅੱਛਾ ਵੀ ਨਹੀਂ ਗੱਲ।
ਇਹ ਗਲਤ ਹੈ
ਗਲਤ ਨਹੀਂ ਹੈਗਾ ਇਹਨੇ ਨਹੀਂ ਪਤਾ ਹੈ ਗਲਤ ਕਿਵੇਂ ਪਾਉਂਗਾ ਦੇ ਇਹ ਆ ਦੇਖ।
ਬੀਬੀ, ਗਲਤ ਪਾਊ। ਮੈਂ ਤਾਂ ਬੈਠਦੀ ਤੀ ਵੀ ਪਹਿਲਾਂ ਬੀਬੀ ਬੁਣਦੀ ਤੀ, ਹੁਣ ਮੈਂ ਬਹਿੰਦੀ ਤੀ। ਮੈਂ ਕਿਹਾ ਬੀਬੀ ਕਹਿ ਨੂੰ ਕਿਹਾ ਮੈਂ ਰੋਟੀ ਖਾ ਲਾ, ਸਾਢੇ ਨੌ ਹੋ ਗਏ।
ਗਲਤ ਨਹੀਂ ਆ ਦੇਖ ਲਾ, ਆਰੇ ਉਹਨੇ ਹੀ ਚੱਕੇ, ਉਹਨੇ ਉਹਨੇ ਹੀ ਚੱਕੇ ਨੇ ਜਿਹਨੇ ਬੀਬੀ ਨੇ ਚੱਕੇ ਤੇ, ਗਲਤ ਨਹੀਂ ਹੈਗਾ।
ਉਹ ਉੱਤੇ ਨਹੀਂ ਪੈਂਦੀ, ਰੱਸੀ ਬਦਲੂਗੀ ਹੁਣ ਜੀ।
ਪਹਿਲਾਂ ਥੱਲੇ ਐ, ਹੁਣ ਤੂੰ ਹੀ ਨਹੀਂ ਹੋਣਾ। ਆਹ ਦੇਖ ਲੈ, ਆਹ ਤਿੰਨਾਂ ਦੇ ਦੋਨਾਂ ਦੇ।
ਦੋ ਰੋਜ਼ ਆਟੇ ਘਟਣਗੇ ਹੁਣ ਉਧਰੋਂ।
ਹਾਂ, ਆਹ ਦੇਖ, ਇਹ ਚੋਂ ਦੋ ਘਟ ਗਏ।
ਕੁਛ ਮਰਜ਼ੀ ਆ ਵੀ ਫਿਰ ਵਿੰਗ ਤੜਿੰਗ ਕਰੀ ਜਾਂਦਾਗਾ।
ਆਹ ਦੇਖ ਲੈ ਬੀਬੀ, ਆ ਕੇ ਦੇਖ ਲੈ, ਮੈਂ ਆਹ ਲੰਘਾਇਆ, ਜਮੀ ਗਲਤ ਨਹੀਂ ਹੈਗਾ।
ਆ ਤਾਂ ਸਾਰਾ ਮੰਜਾ ਹੀ ਬੁਣਿਆ ਜਾਊਗਾ। ਹੁਣ ਸਰਦਾਰ ਜੀ ਬਹਿ ਗਏ, ਚੱਲ।
ਬੀਬੀ, ਆਹ ਲੰਘਾਇਆ ਮੈਂ ਉਰੋਂ, ਆਹ ਗਲਤ ਹੈ। ਆ ਇੰਨਾ ਉੱਦੀ ਲੰਘਾਇਆ, ਇਹ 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 ਥੱਲੋਂ ਹੀ ਲੰਘਾਇਆ, ਇੱਥੇ ਨਿਕਲਿਆ ਇਹਦੇ।
ਹੂੰ ਇੱਕ ਤਾਂ ਉਧਰੋਂ ਦੱਬਿਆ ਜਾਊ, ਇੱਕ ਉਧਰੋਂ ਆਏ ਯਾਰ। ਆਰੇ ਮੈਂ ਚੱਕ ਗਈ ਤੇ ਮੈਂ ਹੱਥ ਰੱਸੀ ਨੂੰ ਹੱਥ ਹੀ ਪਾ ਤੇ ਉਹਨੇ ਕਹਿੰਦੇ ਚਾਹ ਕਰ ਦੋ।
ਆਏ ਫਿਰ ਕੀ ਫਾਇਦਾ ਹੋਇਆ? ਮਨ ਲੱਗਣਾ ਤਾਂ ਮੈਂ ਐ ਫਿਰ ਕੋਈ ਨਹੀਂ, ਫਿਰ ਦੱਬ ਦਿੰਦਾ ਮੈਂ ਦੋ ਦੋ। ਮੈਨੂੰ ਐ ਦੱਸਗਾ ਮੈਨੂੰ ਵੀ ਸਿਰੇ ਵਾਲੇ ਦੋ ਦੋ ਦੱਬਣੇ ਨੇ ਹੁਣ।
ਆਏ ਹਰ ਇੱਕ ਚ ਨਹੀਂ ਦੱਬਣੇ, ਇਹ ਚ ਨਹੀਂ ਦੱਬਣੇ ਹੈਗੇ, ਇਹ ਚਿਹਰੇ ਵਾਂਗੂ ਚੱਕਣਾ ਆ। ਤਿੰਨ ਚੱਕਣੇ ਨੇ ਵਿਚਾਲੜ ਲੈ।
ਮੈਂ ਉੱਠੀ ਹਰਦਾਂ ਕਲੇਸ਼ਾਂ ਕਰਦੀਆਂ ਦੇਖੀ ਨੇ।
ਮੈਂ ਜੀ ਤੂੰ ਗਲਤ ਕਰ ਦੇਗਾ, ਉੱਠੀ ਕੱਢਦਾ ਕੇ ਕੈ ਫੁੱਲ ਪਾ ਤੇ ਫੁਲਕਾਰੀ ਦੇ।
ਮੈਂ ਚੰਗਾ ਭਲਾ ਲੱਗ ਗਿਆ ਸੀ ਬੁਣਨ, ਮੈਂ ਲੱਗ ਗਿਆ ਸੀ, ਹੁਣ ਤਾਂ ਪਸੰਦ ਹੀ ਨਹੀਂ ਆਇਆ,
ਹਾਂ, ਪਸੰਦ ਨਹੀਂ ਆਇਆ। ਜਿਹਨੇ ਮੰਜਿਆਂ ਦੀ ਸਾਈ ਦੇਣੀ ਆ ਸਰਦਾਰ ਜੀ ਨੂੰ ਦੇ ਸਕਦੇ ਹੋ।
ਹੁਣ ਤਾਂ ਪਸੰਦ ਹੀ ਨਹੀਂ ਆਇਆ। ਮੈਂ ਪਹਿਲਾਂ ਬਥੇਰੇ ਬੁਣਦਾ ਰਿਹਾ, ਮੈਂ ਤੇ ਗੁਰਚਰਨ ਇਕੱਠੇ ਸਿੱਖੇ ਹੋਏ ਆ।
ਇਹ ਬੁਣਦੇ ਨੇ ਮੰਜੇ। ਹਾਂ, ਹੂੰ
ਮਾਰੀ ਇਹਨੇ ਗੱਲਾਂ।
ਹੁਣ ਪੜੇ ਰਾਣੀ ਜੀ, ਤੂੰ ਵੀਡੀਓ ਦੇਖ ਰਹੀ ਹੈ ਤਾਂ ਹੁਣ ਗੁਰਚਰਨ ਗੁਰਚਰਨ ਕਰੀ ਜਾਂਦਾ, ਗੁਰਚਰਨ ਨੂੰ ਲਿਆ ਕੇ ਮੰਜੇ
ਮੈਂ ਤੇ ਗੁਰਚਰਨ ਇਕੱਠੇ ਸਿੱਖੇ ਆ, ਬਾਣ ਦੇ ਮਿਲਦੇ ਰਹੇ ਆ।
ਮੰਜੇ ਬੋਲ ਜੇ ਤੂੰ ਵੀਡੀਓ ਦੇਖਦੀ ਹੈਗੀ, ਗੁਰਚਰਨ ਨੂੰ ਲਿਆ ਕੇ ਗੁਰਚਰਨ ਦੀ ਰੀਸ ਕਰ ਲਓਗੇ ਤੁਸੀਂ। ਅਸੀਂ ਆਪ ਹੀ ਹੈਗੀਆਂ ਵੀ ਸੱਸ ਨੂੰ ਹਾਂ ਬੋਲ ਲਾਂਗੇ ਬਥੇਰਾ।
ਤੇ ਪੈਰਾਂ 'ਚ ਭੂਣ ਮੱਤਰ ਨੇ।
ਭੂੰਡੇ ਮੈਂ ਨਹੀਂ ਮੱਧਿਆ ਤੇ ਇਹ ਤੇ ਬਾਲੇ ਨੇ, ਪਤਾ ਨਹੀਂ ਕਿਉਂ ਨੇ। ਲੋ ਜੀ, ਕੱਪੜੇ ਲੀੜਾ ਧੋਤਾ ਸਾਰਾ।
ਮੌਸਮ ਖਰਾਬ ਹੈ।
ਮੌਸਮ ਖਰਾਬ ਹੋਇਆ ਪਿਆ ਆ। ਸਰਦਾਰ ਸਾਡਾ ਆ ਜਾਂਦਾ ਵਗ ਜਾਂਦਾ, ਆ ਜਾਂਦਾ ਵਗ ਜਾਂਦਾ। ਇਹਦੇ ਮੈਨੂੰ ਕੰਮ ਦਾ ਭੇਤ ਨਹੀਂ ਆਇਆ ਵੀ ਇਹ ਕੀ ਕੰਮ ਕਰਦਾ। ਹੋ ਪਈ ਹੈ। ਲੱਸੀ ਪੀ ਲੈ ਤਾਂ ਬਸ। ਲੋ ਜੀ, ਆਪਾਂ ਬਣਾਉਣੇ ਆ ਗੁੜ ਵਾਲੀ ਚਾਹ। ਖੰਡ ਦੇ ਚਾਰ ਕੁ ਦਾਣੇ ਸਿੱਟੇ ਨੇ। ਗੁੜ ਵਾਲੀ ਚਾਹ ਵਧੀਆ ਸੰਘਣੀ ਜਿਹੀ ਬਣਦੀ ਹੈ, ਸਵਾਦ ਲੱਗਦੀ ਹੈ, ਸਵਾਦ ਲੱਗਦੀ ਹੈ। ਲੋ ਜੀ, ਹੁਣ ਚਾਹ ਪਾ ਦੇਣੇ। ਲੋ ਜੀ, ਜਿਹੜਾ ਟਾਈਮ ਹੈ ਹੁਣ ਗਿਆਰਾਂ ਵੱਜਣ ਵਾਲੀ ਹੋ ਗਈ। ਆਪਾਂ ਨਾ ਸਬਜ਼ੀ ਲੈਤੀ ਤੀ ਆਪਣੇ ਐਤਕੀ ਨਹੀਂ ਲੱਗਣ ਲੱਗ ਜਾਂਦੀ ਪਰ ਤਾਂ ਅੱਜ ਕੱਲ੍ਹ ਲੱਗਣ ਲੱਗ ਗਈਆਂ ਸੀਗੀਆਂ ਫਲੀਆਂ। ਉਹਦੇ ਆਪਣੀ ਮੱਝ ਖਾ ਗਈ ਹਨਾ, ਉਹ ਫਿਰ ਦੁਬਾਰੇ ਹੁਣ ਫੁੱਟਣਗੀਆਂ। ਦੁਬਾਰੇ ਦੱਬੇ ਨੇ ਕੁਛ ਬੀਜ, ਜਿਹੜੀਆਂ ਜੜ੍ਹਾਂ ਪੱਟਤੀਆਂ ਸੀਗੀਆਂ। ਥੋੜ੍ਹੀਆਂ ਜਿਹੀਆਂ ਗਮਾਰੇ ਫਲੀਆਂ ਲੱਗੀਆਂ ਪਈਆਂ ਨੇ ਦੋ ਤਿੰਨ ਬੂਟਿਆਂ ਤੋਂ, ਵਿੱਚ ਹੀ ਪਾ ਲੈਣੇ ਤੋੜ ਕੇ। ਸਰਦਾਰ ਜੀ ਚਾਹ ਪੀ ਕੇ ਖੇਤ ਵਗ ਗਏ।
ਮੈਂ ਆਪਣੀਆਂ ਫਲੀਆਂ ਕੱਟਣ ਲੱਗੀ, ਸਬਜ਼ੀ ਵਾਲਾ ਭਾਈ ਆਇਆ ਸੀ, ਉਹ ਤੋਂ ਲੈ ਕੇ। ਤਾਜ਼ੀਆਂ ਤਾਜ਼ੀਆਂ ਨੇ, ਕੱਚੀਆਂ ਕੱਚੀਆਂ ਸਬਜ਼ੀਆਂ। ਫਲੀਆਂ ਦਿੱਤੀਆਂ ਨੇ ਪੰਜਾਹ ਪੰਜਾਹ ਰੁਪਏ ਕਿਲੋ, ਨਾ ਸੱਠ ਰੁਪਏ ਕਿਲੋ ਸੱਚ, ਪੰਜਾਹ ਰੁਪਏ ਕਿਲੋ ਕੇਲੇ, ਸੱਠ ਰੁਪਏ ਕਿਲੋ ਫਲੀ। ਤੇ ਬੀਬੀ ਬੁਣਦੀ ਹੈ ਜੀ ਮੰਜਾ। ਅੱਜ ਬੀਬੀ ਦੀ ਪਿਲਸਣ ਲਵਾਈ ਨੂੰ ਮਹੀਨਾ ਹੋ ਗਿਆ ਸੀ, ਅੱਜ ਬੀਬੀ ਦੇ ਖਾਤੇ 'ਚ ਪਿਲਸਣ ਪੈ ਗਈ। ਬੀਬੀ ਦੀ ਕਹਿੰਦੀ ਪਾਰਟੀ ਹੋ ਗਈ। ਸਾਰੇ ਖੁਸ਼ ਖੁਸ਼ ਫਿਰਦੇ ਆ, ਬੀਬੀ ਕੀ ਖਵਾਏਂਗੀ, ਬੀਬੀ ਕੀ ਖਵਾਏਂਗੀ। ਬੀਬੀ ਕਹਿੰਦੀ ਪਿਲਸਣ ਦਾ ਜਿਹੜਾ ਪੰਦਰਾਂ ਸੌ ਮਿਲੂ, ਕਹਿੰਦੀ ਤੁਹਾਡੇ ਮੂਹਰੇ ਲਿਆ ਕੇ ਫੜਾ ਦੂੰ, ਕਹਿੰਦੀ ਕੁਛ ਮਰਜ਼ੀ ਖਾ ਲਿਓ, ਚਾਹੇ ਰੱਜੇ ਰਹੋ ਚਾਹੇ ਭੁੱਖੇ ਰਹੋ। ਲਓ ਜੀ, ਜਿਹੜਾ ਕੋਈ ਜੀ ਆ ਜੀ ਉਹੀ ਕਹਿ ਜਾਂਦਾ, ਕਦੇ ਨਵੀਂ ਨੇ ਕਹਿਤਾ, ਕਦੇ ਸ਼ੁਭਮਨ ਨੇ ਕਹਿਤਾ, ਕਦੇ ਕੁਲਵੀਰ ਨੇ ਕਹਿਤਾ। ਹੁਣ ਆਮਣੀ ਨੂੰ ਫੋਨ ਕੀਤਾ, ਆਮਣੀ ਤੈਨੂੰ ਖੁਸ਼ਖਬਰੀ ਦੇਈਏ, ਬੀਬੀ ਦੀ ਪੈਨਸ਼ਨ ਲੱਗ ਗਈ, ਕਹਿੰਦੀ ਪਾਰਟੀ। ਬੀਬੀ ਆਰੀ ਭਤੀ ਨੂੰ ਹਾਂ ਦੱਸਿਆ, ਕਹਿੰਦੀ ਆਈ ਤੇ ਮੇਰੀ ਪੈਨਸ਼ਨ ਲਵਾਇਆ ਹੈ ਕੁਲਵੀਰ। ਕਹੇ ਭੂਆ, ਕਹਿੰਦੀ ਪਾਰਟੀ ਕੀ ਕਰੇਂਗੀ? ਮਾਤੇ ਤੋਂ ਹੁਣ ਪਾਰਟੀ ਠੀਕ ਹੋਊਗੀ। ਹੱਸੀ ਜਾਂਦੇ ਜੀ ਹਨਾ, ਪਾਰਟੀ ਨੂੰ ਕਿਹੜਾ ਆਪਣੇ ਕੁਝ ਵੰਡਿਆ ਹੋਇਆ ਗਾ। ਜੀ ਆਪਾਂ ਬਣਾਵਾਂਗੇ ਜੀ ਫਲੀਆਂ, ਪਹਿਲੀ ਵਾਰ ਹੀ ਬਣਾਵਾਂਗੇ ਅਸੀਂ। ਅੱਗੇ ਤਾਂ ਸਾਡੇ ਉਦੋਂ ਹੀ ਬਣਾਉਂਦੇ ਹੁੰਦੇ ਜਿੱਦੇ ਸਾਡੇ ਲੱਗਦੇ ਹੁੰਦੇ ਤੇ ਲੇਟ ਹੋ ਗਈ ਸਾਡੀ ਸਬਜ਼ੀ। ਜੇ ਲੇਟ ਲੱਗ ਤਾਂ ਸਮਾਂ ਫਲ ਤਾਂ ਉਹਨੇ ਵਧੀਆ ਚੱਕ ਲਿਆ ਸੀਗਾ ਕਿ ਮੱਝ ਖਾ ਗਈ। ਹੁਣ ਚੱਲ ਦਸ ਦਿਨ ਲੇਟ ਹੋਰ ਹੋ ਜੂ, ਹੋਰ ਕੀ ਆ। ਖੇਤ ਵੀ ਵਾਧੂ ਲਾ ਰੱਖਿਆ, ਕਿਆਰਾ ਸਬਜ਼ੀ ਦਾ ਲਾ ਰੱਖਿਆ ਆਪਣੇ ਵਿਹੜੇ ਜਿੰਨਾ ਥਾਂ ਹੈਗਾ ਕੁਲਵੀਰ ਕਹਿੰਦਾ, ਤੇ ਕਹਿੰਦਾ ਵਾਧੂ ਹੋ ਜੂ ਫਿਰ ਤਾਂ ਸਬਜ਼ੀ। ਹਾਂ ਹੁਣ ਹੀ ਔਖਾ, ਹੁਣ ਫਿਰ ਮਹਿੰਗੀ ਵੀ ਸਬਜ਼ੀ ਹਨਾ। ਕੱਦੂ ਤਾਂ ਘਰੇ ਲੱਗੇ ਪਏ ਨੇ ਛੋਟੇ ਛੋਟੇ ਨਿੱਕੇ ਨਿੱਕੇ, ਪੰਜ ਚਾਰ ਦਿਨਾਂ ਨੂੰ ਤੋੜਨ ਵਾਲੇ ਹੋ ਜਾਣਗੇ, ਛੋਟੇ ਛੋਟੇ ਹੋਏ ਪਏ ਨੇ। ਆਹ ਫੜ ਲਓ।
ਹਾਂ।
ਨੀ ਮੁੱਕ ਚੌਨੀਓ ਲੈ। ਫੀਸ ਤਾਂ ਹੋ ਗਈ ਤੁਹਾਡੇ ਕਣੀ, ਤੈਨੂੰ ਦੱਸ ਦਿੱਤੀ।
ਠੀਕ ਤਾਂ ਹੁਣ ਤੁਸੀਂ ਫਸਲ ਵੇਚੀ, ਸਾਨੂੰ ਕੀ ਲਿਆ ਕੇ ਦਿੱਤਾ?
ਹੈ ਫੀਸ ਬਈ।
ਬੁੜੀਆਂ ਕੋਲ ਫੀਸਟ ਭਾਲ ਦਿਓਗੇ ਤੁਸੀਂ।
ਨਾ ਮੇਰੇ ਪੰਦਰਾਂ ਸੌ ਦੀ ਫੀਸ ਹੋ ਗਈ।
ਦਸ ਬਾਰਾਂ ਲੱਖ ਦੀ ਕਣਕ ਬੀਜ ਲਈ।
ਤੁਹਾਨੂੰ ਮੁੱਲ ਪਾਈ ਹੋ ਗਿਆ, ਕਦੇ ਆਏ ਵੀ ਨਹੀਂ ਆਖਿਆ ਵੀ ਦੋ ਰੁਪਈਏ ਲੈ ਲਓ, ਉਹ ਪੰਦਰਾਂ ਸੌ ਦੀ
ਹਾਂ,
ਫੀਸ ਕੱਢ ਫੀਸ।
ਫੀਸ।
ਬੁੜੀਆਂ ਹੁਣ। ਲੋ ਜੀ, ਹੁਣ ਪਾਪਾ ਵੀ ਪਾਰਟੀ ਲੈਣ ਆ ਗਿਆ ਬੀਬੀ ਤੋਂ।
ਨਹੀਂ, ਤੁਹਾਡੇ ਸਾਰਿਆਂ ਦੇ ਪੈਸੇ ਆਏ, ਮੈਨੂੰ ਤਾਂ ਕਦੇ ਪਾਰਟੀ ਨਹੀਂ ਕਰੀ।
ਹੋਰ ਕਣਕ ਵੇਚ ਲਈ ਹਨਾ, ਜੀਰੀ ਵੇਚ ਲਈ।
ਰੋਜ਼ ਹੀ ਆਉਂਦੇ ਨੇ।
ਹਾਂ, ਆਈ ਆ ਭਾਈ, ਬੁੜੀਆਂ ਦਾ ਨਾਮ ਵੀ ਨਹੀਂ ਹੁੰਦਾ।
ਹਮ।
ਹੁਣ ਬੁੜੀਆਂ ਤਾਂ ਭਾਲਦੇ ਨੇ ਪਾਰਟੀ। ਚੱਪ ਤੇ ਦਿਆ ਪਾਪੇ ਨੂੰ ਚਾਹ ਦਿੱਤੀ ਕਰਕੇ। ਲੋ ਜੀ, ਟਾਈਮ ਹੈਗਾ ਹੁਣ ਚਾਰ ਪੌਣੇ ਚਾਰ ਹੋ ਗਏ, ਪੌਣੇ ਚਾਰ ਦਾ ਟਾਈਮ ਆ ਹੁਣ। ਕੱਪੜੇ ਲਾ ਦਿੱਤੇ ਨੇ, ਹਜੇ ਕੰਬਲ ਸੁੱਕੇ ਨਹੀਂ, ਕੰਬਲ ਲਾਹੇ ਨਹੀਂ। ਸਬਜ਼ੀ ਕੱਟੀ ਪਈ ਹੈ, ਲਸਣ ਗੰਢਾ ਛਿੱਲਿਆ ਪਿਆ ਤੇ ਸਰਦਾਰ ਜੀ ਖੇਤੋਂ ਆ ਗਏ ਨੇ। ਪੌਦ ਵਾਲਾ ਵਾਹਣ ਤਿਆਰ ਕਰਕੇ ਸਵੇਰੇ ਸਿੱਟਣਗੇ ਪੌਦ। ਅੱਜ ਮੌਸਮ ਖਰਾਬ ਸੀ, ਬਾਹਰੇ ਕਣਕ ਵੀ ਨਹੀਂ ਕੱਢੀ ਹੈਗੀ। ਰਾਤ ਫੇਰ ਘਾਰੇ ਪੱਟ ਤੇ ਮੀਂਹ ਨੇ ਬਾਹਲਾ ਪੱਟ ਲਿਆ, ਚਾਰ ਕੁ ਹੀ ਲੱਗਦਾ ਹੈ। ਨੇਰੀ ਨੇ ਚਾਰ ਟੋਏ ਦਾ ਵੀ ਗਾਹ ਪਾਤਾ, ਕਾਗਜ਼ ਕੂਗਜ਼ ਇਕੱਠੇ ਹੋਏ ਪਏ ਨੇ। ਆਹ ਤਾਂ ਵੱਢ ਕੇ ਅੱਗ ਜੀ ਲਾਉਣ ਵਾਲੀ ਆ ਕਾਗਜ਼ਾਂ ਨੂੰ, ਹਨਾ?
ਕੋਈ ਨਾ, ਪਏ ਰਹਿਣ ਦੇ,
ਹੈ
ਪਏ ਰਹਿਣ ਦੇ ਹੀ।
ਗਾਹ ਗਾਹ ਜਿਹਾ ਪਿਆ ਪਿਆ ਸਾਡੇ ਚ। ਹੁਣ ਗੋਹਾ ਵੀ ਮਗਰ ਹਟਾਉਣ ਵਾਲਾ ਹੋ ਗਿਆ, ਸਾਰੀਆਂ ਨੇ ਖੜੀਆਂ ਹੋ ਕੇ ਗੋਹਾ ਕੀਤਾ ਗਾ। ਸਾਰਾ ਦਿਨ ਨੀ ਕੰਮ ਲੋਟ ਆਉਂਦੇ ਜਾਂ ਵੱਡੇ। ਕੀ ਗੱਲ, ਇਹਦੇ ਪੂੰਛ ਖਾਈ ਜਾਨੀ ਐ? ਖੜ। ਲੋ ਜੀ, ਹੁਣ ਸਾਰੀਆਂ ਖੜੀਆਂ ਹੋ ਗਏ, ਟਾਈਮ ਹੋ ਗਿਆ ਚਾ ਪੌਣੇ ਚਾਰ ਹੋ ਗਏ। ਐ ਨਹੀਂ ਪਤਾ ਚਾਰ ਵੱਜ ਵੀ ਨਾ ਗਏ ਹੋਣ, ਸਾਢੇ ਤਿੰਨ ਵਾਲੇ ਤੇ ਕਰੋਨੇ ਲੰਘੀਆਂ ਨੇ ਮਿੰਨੀਆਂ। ਹਾਂ ਭੈਣੇ, ਕਿਉਂ ਲਿਬੜੀਆਂ ਤੂੰ ਨਮਾ ਕੇ ਬੰਨੀ ਸੀ, ਰੇਤੇ ਨਾਲ ਟੱਕਰ ਕਿਉਂ ਲਗਾਈ ਆ? ਇਹ ਦੋ ਮਹੀਨੇ ਰਹਿ ਗਏ ਮੱਝ ਦੇ, ਪਹਿਲਾਂ ਆਹ ਸੂ, ਫਿਰ ਆਹ ਸੂ, ਫਿਰ ਆਹ ਸੂ, ਤਿੰਨ ਸੂਣਗੀਆਂ ਆਪਣੀਆਂ ਮੱਝਾਂ। ਆਹ ਪੌਣੇ ਦੋ ਸਾਲ ਦੀ ਹੋ ਗਈ ਆ ਕੱਟੀ ਆਪਣੀ, ਆਹ ਅੱਠ ਅੱਠ ਮਹੀਨਿਆਂ ਦੀਆਂ ਹੋ ਗਈਆਂ ਕੱਟੀਆਂ, ਨੌ ਨੌ ਦੀਆਂ। ਆ ਅੱਠ ਮਹੀਨਿਆਂ ਦੀ, ਆ ਨੌ ਮਹੀਨਿਆਂ ਦੀ। ਆਹੀ ਰਹਿੰਦੀ ਹੈ ਹੁਣ ਦੁੱਧ ਵਾਲੀ, ਆਹ ਰਹਿ ਗਈ ਇਕੱਲੀ, ਸਾਰੀਆਂ ਹਟ ਗਈਆਂ, ਉਹ ਦੋਨੇ ਹਟ ਗਈਆਂ। ਹਵਾ ਸੋਹਣੀ ਚੱਲਦੀ ਹੁਣ ਤਾਂ ਹੀ ਨਹੀਂ ਪਤਾ ਲੱਗਦਾ, ਚਾਰ ਦਿਨ ਹੋ ਗਏ ਰੋਜ਼ ਮੀਂਹ ਪੈ ਜਾਣਾ ਵੀ ਗਰਮੀ ਹੈਗੀ ਆ ਜਾਂ ਨਾ ਹੈਗੀ ਆ, ਗਰਮੀ ਦਾ ਕੋਈ ਪਤਾ ਨਹੀਂ ਲੱਗਦਾ। ਲੋ ਜੀ, ਸਰਦਾਰ ਜੀ ਪਾਉਂਦੇ ਨੇ ਕੱਖ, ਮੈਂ ਕਰਦੀ ਹਾਂ ਗੋਹਾ ਮੰਗਰ ਇਹਨਾਂ ਦਾ। ਗੋਹਾ ਮਗਰ ਕਰਕੇ ਸਬਜ਼ੀ ਸੁਬਜੀ ਬਣਾਉਣੇ ਆਂਗੇ ਆਪਾਂ, ਕਿਉਂਕਿ ਚਾਰ ਵੱਜ ਗਏ ਹੁਣ ਤਾਂ ਕੰਮਾਂ ਵਾਲਾ ਟਾਈਮ ਆ। ਸਬਜ਼ੀ ਬਣਾ ਕੇ ਗੋਹਾ ਕੂੜਾ ਸਿੱਟ ਦਿਆਂਗੇ, ਪਾਣੀ ਧਾਣੀ ਪਿਲਾਉਣੇ ਆ। ਆਹ ਕੱਟੀਆਂ ਨੇ ਸਵੇਰੇ ਨਹੀਂ ਪੀਤਾ ਪਾਣੀ, ਹੁਣ ਅੱਜ ਵੀ ਕਰਦੀਆਂ ਨੇ ਪਾਣੀ ਪੀਣ ਨੂੰ। ਇਹ ਰਕਾਨ ਆ ਰਹੇਗੀ ਕੱਲੀ ਦਾਣਾ ਖਾਣ ਵਾਲੀ, ਇਹਨਾਂ ਦਾ ਹਜੇ ਦੋ ਮਹੀਨੇ ਦਾਣਾ ਬੰਦ ਕਰਤਾ, ਕਿਉਂਕਿ ਫਿਰ ਫਿਰ ਪਾਵਾਂਗੇ ਸੂਣ ਜੇ ਟਾਈਮ ਦੇ ਨੇੜੇ ਇਹਨਾਂ ਨੂੰ।
ਆ ਮੀਂਹ ਜਿਹਾ ਕਰ ਹੋ ਗਿਆ, ਇਹ ਚ ਸੱਠੀ ਹੋ ਗਈ ਨਿਰੀ ਸਬਜ਼ੀ ਚ। ਮੁੱਠੀ ਕ ਗਮਾਰਾ ਲੱਗਿਆ ਪਿਆ, ਉਹ ਬੂਟਿਆਂ ਤੇ ਤੋੜ ਲਾਂਦੇ। ਗਮਾਰਾ ਤਾਂ ਹੁਣ ਆਮ ਹੋ ਜਾਣਾ, ਗੱਲ ਕਰ ਮੱਝ ਖੁੱਲ ਕੇ ਖਾ ਗਈ ਫਲੀਆਂ ਗਮਾਰਾ। ਹੋ ਬੂਟੇ ਤੇ ਲੱਗਿਆ ਪਿਆ, ਤਿੰਨ ਚਾਰ ਬੂਟਿਆਂ ਤੇ ਲੱਗਿਆ ਪਿਆ ਗਵਾਰਾ। ਹੁਣ ਤਾਂ ਆਮ ਆਮ ਹੋ ਜਾਂਦਾ ਫਲੀਆਂ ਨੇ, ਫਲੀਆਂ ਤੇ ਐ ਫਲ ਚੱਕਿਆ ਪਿਆ ਸਾਰੀਆਂ ਨੇ। ਹਲੇ ਗਮਾਰਾ ਉਹਦੇ ਉੱਤੋਂ ਖਾ ਗਈ। ਆਹ ਹਾਂ ਬੂਟੇ ਭਰੇ ਪਏ ਨੇ, ਮੈਂ ਲਿਆਉਣੇ ਆਂਗੇ, ਭਾਂਡਾ ਤੋੜਦੀਆਂ। ਹਾਂ ਮਿਰਚਾਂ ਨੇ ਮੁੱਢੇ ਬੂਟੇ ਤੇ ਜਿਹੜੇ ਮਿਰਚਾਂ ਵੀ ਲੱਗੀਆਂ ਪਈਆਂ ਨੇਗੀਆਂ ਮੁੱਢੇ ਬੂਟਿਆਂ ਨੂੰ, ਕਿਉਂਕਿ ਸਬਜ਼ੀ 'ਚ ਪਾਉਣ ਵਾਸਤੇ ਹਰੀਆਂ ਹਰੀਆਂ ਮਿਰਚਾਂ ਦੀ ਸਬਜ਼ੀ ਬਣਾਉਣ ਵਾਸਤੇ। ਲੋ ਜੀ, ਆਪਾਂ ਨਾ ਫਲੀਆਂ ਭੁੰਨ ਦਿਆਂਗੇ, ਪਿਆਜ਼ ਆਲੂ ਫਲੀਆਂ ਇਕੱਠੀ ਭੁੰਨਾਂਗੇ। ਭਾਂਡੇ ਮਾਂਜ ਕੇ ਹਟੀਆਂ ਪਹਿਲਾਂ ਇੰਨੇ ਸਾਰਾ ਦਿਨ ਭਾਂਡੇ। ਅੱਜ ਸਾ ਚਾਹ ਪਾਲੀ ਭਰੀ ਬਣੀ ਅੱਜ ਆਪਾਂ ਨੇ, ਸਾਰਾ ਦਿਨ ਚਾਹ ਹੀ ਚਾਹ ਚੱਲੀ। ਉਹ ਕੋਈ ਸਬਜ਼ੀਆਂ ਪਾ ਕੇ ਲੱਗੀ ਹੁਣ ਬਾਹਰ ਲਾਉਣ, ਸਬਜ਼ੀਆਂ ਪਾ ਕੇ ਲੱਗੇ ਸੀ। ਹੱਲ ਗਿਆ ਹੋਰ ਮਾੜੇ ਜਿਹਾ ਟੱਚ ਮੋਬਾਈਲ ਵਾਂਗੂ ਉਹ ਹੋ ਜਾਂਦਾ। ਉਹ ਬਾਹਲੇ ਭਾਂਡੇ ਹੋਣ ਵਾਲੀ ਬਾਹਲੇ ਵਾਰੀ ਚਾਹ ਬਣ ਗਈ। ਬਚ ਗਈ ਉਹ ਤਾਂ ਬਣ ਗਈ ਦਿਖਾਉਂਦੀ ਨਹੀਂ।
ਉਹ ਲਾ ਜਿੰਦਾ ਨਹੀਂ ਕਰਦੇ।
ਕੋਈ ਗੱਲ ਨਹੀਂ ਜੀ, ਦਾ ਕੋਈ ਇਹ ਤਾਂ ਵਿਚਾਰਾ ਸਿਆਣਾ ਰਹਿ ਗਿਆ, ਬਾਹਰ ਡਾਲ ਗਿਆ, ਨਹੀਂ ਤਾਂ ਹਰ ਕੋਈ ਖੁੱਲਾ ਛੱਡ ਜਾਂਦਾ। ਡੰਡਾ ਨਹੀਂ ਗਿਆ ਬਾਹਰ ਵਿਚਾਰਾ। ਸੋ ਸੋ ਹੁਣ ਮੰਜਾ ਦਿਖਾ ਲਈ ਵੀ ਕਿੰਨਾ ਕੁ ਰਹਿ ਗਿਆ ਆਪਣਾ। ਮੈਂ ਤਾਂ ਕੀੜਿਆਂ ਹੀ ਪਤਾ ਨਹੀਂ ਕੀ ਲੜੀ ਜਾਂਦੀਆਂ, ਪਰ ਕੁੱਤੇ ਵੀ ਕੀੜੇ ਨੇ।
ਥੋੜਾ ਜਿਹਾ ਰਹਿ ਗਿਆ ਆਪਣਾ ਮੰਜਾ ਵੀ। ਅੱਜ ਤਾਂ ਇਹ ਹੁਣੇ ਨਹੀਂ ਜਾਣਾ ਹੈਗਾ, ਕੱਲ ਨੂੰ ਰਹਿਣਾ ਨਹੀਂ, ਅੱਜ ਬੁਣਨਾ ਜਾਣਾ। ਦੇਖੋ ਨਮੂਨਾ ਨੇੜੇ ਕਰਕੇ ਦਿਖਾਵਾਂ। ਫੁਲਕਾਰੀ ਦਾ ਡਿਜ਼ਾਈਨ ਬਣਾਇਆ। ਬੀਬੀ ਦੀ ਵੀ ਢੂਹੀ ਬਸ ਹੋ ਗਈ ਮੰਜਾ ਬੁਣਦੀ। ਇਹ ਨਿਬੜਦਾ ਘੱਟ ਆ, ਪਤਾ ਨਹੀਂ ਕੀ ਗੱਲ ਇਹ ਨਾ, ਕੁਛ ਤਾਂ ਸੂਤ ਵਾਲਾ ਬਰੀਕ ਹੈਗਾ ਇਹ, ਤੇ ਵਿੱਚ ਹੀ ਸਰਦਾਰ ਜੀ ਦਾ ਜ਼ੋਰ ਲੱਗ ਗਿਆ ਮੰਜਾ ਬੁਣਨ ਤੇ, ਸਾਰੇ ਟੱਬਰ ਦਾ ਜ਼ੋਰ ਲੱਗਿਆ ਪਿਆ ਗਾ। ਬਰੀਕ ਉਹ ਹੈਗਾ ਸੂਤ, ਨਿਬੜਦਾ ਘੱਟ ਹੈਗਾ। ਹੁਣ ਸਬਜ਼ੀ ਬਣ ਜੇ ਸਮਾਂ ਦੀ ਮੈਸਾਂ ਕੰਨੀ ਲਾ ਲੈਂਦੀ ਹਾਂ। ਸੁੱਕੀ ਸਬਜ਼ੀ ਹੈ, ਥੱਲੇ ਲੱਗੂਗੀ। ਆ ਕੰਨੀ ਉਬੜ ਗਈ ਇਹਦੀ। ਹੁਣ ਮਸ਼ੀਨ ਤੇ ਸਿਉਣ ਲਾਉਣੀ ਪਊ ਕੰਬਲ। ਲੂਣਦਾਨੀ ਚ ਵੀ ਲੂਣ ਮਿਰਚ ਪਤਾ ਨਹੀਂ ਹੈਗਾ, ਪਤਾ ਨਹੀਂ ਨਾ। ਕੱਲ ਹੌਲੀ ਜਿਹੀ ਲੱਗੀ ਸੀ। ਦਹੀਂ ਮੈਂ ਜਮਾ ਚੁੱਕੀ ਹਾਂ, ਹੱਥ ਨੂੰ ਜੰਮ ਜੂਗੀ। ਚਾਹ ਵੇਲੇ ਜਮਾਤੀ ਸੀ। ਹੌਲੀ ਜਿਹੀ ਲੂਣਦਾਨੀ ਹੈ ਨਹੀਂ, ਹਲਦੀ ਤਾਂ ਹੈਗੀ, ਮਿਰਚ ਨਹੀਂ ਹੈਗੀ ਇਹ ਚ, ਨੂਣ ਨਹੀਂ ਹੈਗਾ ਤੇ ਜੀਰਾ ਨਹੀਂ ਹੈਗਾ। ਜੀਰਾ ਮੁੱਕ ਗਿਆ ਆਪਣੇ, ਉਹ ਚ ਪਿਆ ਹੋਊ ਹਨਾ। ਮਿਰਚਾਂ ਦਾ ਡੱਬਾ ਆ ਸੀ। ਜੱਟ ਕਿੰਨਾ ਹੀ ਘਰ ਪਾ ਲੈਣ ਉਨਾ ਹੀ ਥੋੜਾ, ਰਸੋਈ ਕਿੱਡੀ ਕਰ ਲੈਣ ਓਡੀ ਥੋੜੀ, ਕਿੰਨੀ ਭਾਂਡੇ ਲੈ ਲਈ ਉਨੀ ਥੋੜੇ। ਪਤਾ ਨਹੀਂ ਕੀ ਗੱਲ ਆ, ਚੀਜ਼ਾਂ ਹੀ ਨਹੀਂ ਘਰ ਦੀਆਂ ਪੂਰੀਆਂ ਹੁੰਦੀਆਂ। ਫਿਰ ਐਂ ਲੱਗਦਾ ਹੁੰਦਾ ਜਦੋਂ ਚੀਜ਼ ਲੈ ਲਈ ਬਸ ਹੁਣ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਫਿਰ ਲੋੜ ਪੈ ਜਾਂਦੀ ਹੈ। ਆਹ ਨਹੀਂ ਹੈਗਾ, ਆਹ ਨਹੀਂ ਹੈਗਾ, ਆਹ ਨਹੀਂ ਹੈਗਾ, ਆਹ ਨਹੀਂ ਹੈਗਾ। ਕੁਛ ਨਾ ਕੁਛ ਇੱਕ ਅੱਧੀ ਚੀਜ਼ ਮੁੱਕੀ ਹੋਈ ਰਹਿੰਦੀ ਹੈ। ਕਿਹਦੀ ਗੱਡੀ ਆ ਇਹ? ਲੈ ਗਏ ਪਾ ਕੇ ਹੋ ਡੋਲਾ ਕਰੀ ਬੰਦ, ਮੈਂ ਤਾਂ ਭੁੱਲ ਗਈ, ਭੁੱਲ ਗਈ, ਕਰੀ ਬੰਦ ਹੈ। ਗਾਲਾਂ ਪੈ ਗਈਆਂ ਤੀਆਂ। ਉਹ ਪੌਦ ਭਿਉਂਤੀ ਹੋਈ ਆ ਜੀਰੀ ਨਾ ਭਰ ਕੇ ਟੈਂਕੀ, ਜੀਰੀ ਚ ਨਿਕਲਦਾ ਪਾਣੀ। ਨਿਕਲੀ ਤਾਂ ਨਹੀਂ ਦਵਾਈ ਹੁਣੇ ਭਰੀ ਹੋ ਹਜੇ, ਮੈਂ ਹੁਣ ਤਾਂ ਇੱਥੋਂ ਗਈਆਂ। ਭਰੀ ਤਾਂ ਨਹੀਂ ਖਿਆਲਾ।
ਸਾਰੀ ਵੀਡੀਓ ਤੂੰ ਬਾਹਰ ਯਾਰ ਸਾਡਾ ਮੋਟਰ ਚਲਾਉਣ।
ਹੋਰ ਆ ਮਹੂਰੀ ਤੀ, ਮੈਂ ਨੂਣ ਮਿਰਚ ਪਾਉਣ ਲੱਗ ਗਈ, ਨਹੀਂ ਗਈ ਤੀ ਮੇਰੀ। ਉਹ ਨੂਣ ਦਾ ਨਹੀਂ ਤੇ ਨੂਣ ਨਹੀਂ ਸੀ ਹੈਗਾ, ਨੂਣ ਮਿਰਚ ਹੋ ਗਿਆ ਸੀ ਕੰਮ ਖਰਾਬ। ਸਬਜ਼ੀ ਬਣਾ ਲੈਣੇ ਆ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਤੇ ਸਬਜ਼ੀ ਬਸ ਆਪਣੀ ਹੁਣ ਬਣ ਜੂਗੀ, ਘੱਟ ਕਰ ਦਾਂਗੇ ਹੁਣ, ਇਹ ਤੋਂ ਬਾਅਦ ਥੱਲੇ ਲੱਗੂਗੀ, ਪਾਣੀ ਸੁੱਕ ਗਿਆ ਇਹਦਾ। ਹੁਣ ਲੂਣ ਮਿਰਚ ਪਾ ਕੇ ਬਸ ਹੁਣ ਆਪਾਂ ਇਹਨੂੰ ਕਰ ਦਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।